ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਬੈਂਗਣਾਂ ਦੀ ਸਬਜ਼ੀ। ਇਸ ਦੇ ਲਈ ਅਸੀਂ ਬੈਂਗਣ ਲੈ ਲਏ ਹੈ। ਪਹਿਲਾਂ ਇਹਨਾਂ ਨੂੰ ਕੱਟ ਕੇ ਰੱਖ ਲੈਂਦੇ ਹੈ। ਉੱਪਰ ਤੇ ਇਹਦੇ ਪੱਤਾ ਜਿਹਾ ਆ ਹੈ, ਇਹ ਅਸੀਂ ਨਿਕਾਲ ਦਿੰਦੇ ਆ। ਹੁਣ ਇਹਨਾਂ ਨੂੰ ਅਸੀਂ ਕੱਟ ਲੈਂਦੇ ਆ। ਇਹਦੇ ਪੀਸ ਬਹੁਤੇ ਛੋਟੇ ਨਹੀਂ ਕਰਨੇ ਹੈਗੇ ਕਿ ਇਹ ਕੁੜੇ ਜਾਂਦੇ ਆ। ਇਸ ਤਰ੍ਹਾਂ ਵੱਡੇ ਵੱਡੇ ਇਹਨਾਂ ਦੇ ਪੀਸ ਕਰ ਲੈਣੇ ਆ। ਬੈਂਗਣਾਂ ਦੀ ਸਬਜ਼ੀਆਂ ਨੂੰ ਬਹੁਤ ਖਾਣਾ ਘੱਟ ਪਸੰਦ ਕਰਦੇ ਆ। ਜੇ ਤੁਸੀਂ ਇੱਕ ਵਾਰ ਮੇਰੇ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਵਧੀਆ ਬਣੂਗੇ। ਇਹਨਾਂ ਦਾ ਤੁਸੀਂ ਉੱਪਰ ਤੋਂ ਛਿਲਕਾ ਉਤਾਰ ਕੇ ਵੀ ਬਣਾ ਸਕਦੇ ਹੋ, ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਅੱਜ ਆਪਾਂ ਬਣਾਵਾਂਗੇ ਇਹ ਗਰੇਵੀ ਵਾਲੇ ਬੈਂਗਣ। ਜੇ ਸੁੱਕਿਆਂ ਦੀ ਅਸੀਂ ਬਹੁਤ ਵਾਰ ਬਣਾਈ ਹੈ, ਕਿੰਨੀਆਂ ਇਹਦੀਆਂ ਆਪਾਂ ਵੀਡੀਓ ਪਾਈਆਂ ਹੋਈਆਂ। ਅੱਜ ਅਸੀਂ ਬਣਾਣੇ ਆ ਇਹ ਗਰੇਵੀ ਵਾਲੇ ਬੈਂਗਣਾਂ ਨੂੰ। ਇਹਨਾਂ ਨੂੰ ਅਸੀਂ ਕੱਟ ਕੇ ਰੱਖ ਲੈਂਦੇ ਆ। ਬੈਂਗਣ ਅਸੀਂ ਕੱਟ ਕੇ ਰੱਖ ਲਏ। ਇਸ ਤਰ੍ਹਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਬਹੁਤ ਜਲਦੀ ਕਾਲੇ ਫਿਰ ਜਾਂਦੇ ਆ। ਜਾਂ ਤਾਂ ਤੁਸੀਂ ਜਦ ਹੀ ਕੱਟੋ ਹੈ, ਜਦ ਇਹਦਾ ਤੜਕਾ ਲਾਣਾ ਹੈ, ਨਹੀਂ ਤਾਂ ਇਹਨੂੰ ਤੁਸੀਂ ਇਸ ਤਰ੍ਹਾਂ ਪਾਣੀ ਵਿੱਚ ਪਾ ਕੇ ਰੱਖ ਲੈਣਾ, ਤਾਂ ਇਹਦਾ ਕਲਰ ਚੇਂਜ ਨਹੀਂ ਹੁੰਦਾ। ਆਲੂ ਵੀ ਅਸੀਂ ਕੱਟ ਕੇ ਰੱਖ ਲਏ ਵੇ ਆ, ਉਹਨਾਂ ਨੂੰ ਵੀ ਪਾਣੀ ਵਿੱਚ ਪਾ ਕੇ ਰੱਖ ਲਿਆ ਹੈ। ਦੋ ਆਲੂ ਲਏ ਆ, ਇਹਨਾਂ ਨੂੰ ਵੀ ਉਸੇ ਤਰ੍ਹਾਂ ਆਪਾਂ ਥੋੜ੍ਹੇ ਥੋੜ੍ਹੇ ਵੱਡੇ ਵੱਡੇ ਪੀਸ ਇਹਨਾਂ ਦੇ ਵੀ ਕਰ ਲਏ ਆ। ਤੜਕੇ ਦੇ ਲਈ ਪਿਆਜ਼ ਤੇ ਟਮਾਟਰ, ਇਹਨਾਂ ਦੀ ਵੀ ਚੋਪਿੰਗ ਕਰਕੇ ਰੱਖ ਲਈ ਹੈ। ਅਦਰਕ ਤੇ ਲਸਣ ਦਾ ਅਸੀਂ ਪੇਸਟ ਪਾਵਾਂਗੇ। ਚੱਲਦੇ ਆ ਗੈਸ ਵੱਲ ਤੇ ਲਾਉਂਦੇ ਆ ਸਬਜ਼ੀ ਨੂੰ ਤੜਕਾ। ਗੈਸ ਤੇ ਅਸੀਂ ਕੁੱਕਰ ਰੱਖ ਲਿਆ, ਇਹਦੇ ਵਿੱਚ ਪਾ ਲੈਂਦੇ ਆ ਦੇਸੀ ਤੇਲ, ਸਰੋਂ ਦਾ ਤੇਲ। ਤੁਸੀਂ ਕੁੱਕਰ ਵਿੱਚ ਵੀ ਤੜਕਾ ਲਾ ਸਕਦੇ ਹੋ ਜਾਂ ਤੁਸੀਂ ਖੁੱਲੇ ਬਰਤਨ ਵਿੱਚ ਵੀ ਇਹਨੂੰ ਤੜਕਾ ਲਾ ਸਕਦੇ ਹੋ, ਪਰ ਕੁੱਕਰ ਵਿੱਚ ਇਹ ਫਾਇਦਾ ਹੁੰਦਾ ਕਿ ਸਬਜ਼ੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇਲ ਸਾਡਾ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਅਸੀਂ ਸਾਬਤਾ ਧਨੀਆ। ਪਹਿਲਾਂ ਕੱਲੇ ਧਨੀਏ ਨੂੰ ਹਲਕਾ ਜਿਹਾ ਇਹਨੂੰ ਰੋਸਟ ਕਰ ਲੈਣਾ ਹੈ।
ਹੁਣ ਇਹਦੇ ਵਿੱਚ ਪਾ ਦਿੰਦੇ ਆ 1 ਚਮਚਾ ਜੀਰਾ ਤੇ ਚੁਟਕੀ ਕੁ ਪਾ ਦੇਣੀ ਹੈ ਹਿੰਗ। ਇਹ ਦੋਹਾਂ ਚੀਜ਼ਾਂ ਨੂੰ ਵੀ ਬਸ ਹਲਕਾ ਜਿਹਾ ਹੀ ਭੁੰਨ ਲੈਣਾ। ਉਸ ਤੋਂ ਬਾਅਦ ਪਾ ਦੇਣੇ ਅਸੀਂ ਪਿਆਜ਼। ਪਿਆਜ਼ਾਂ ਨੂੰ ਪਹਿਲਾਂ 2 ਤੋਂ 3 ਕੁ ਮਿੰਟ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਇਹਨਾਂ ਨੂੰ ਪਕਾ ਲੈਣਾ ਹੈ। ਪਿਆਜ਼ ਵੀ ਸਾਡੇ ਹਲਕੇ ਜਿਹੇ ਭੁੱਜ ਗਏ, ਗੋਲਡਨ ਬਰਾਊਨ ਹੋ ਗਏ। ਹੁਣ ਇਹਦੇ ਵਿੱਚ ਪਹਿਲਾਂ ਪਾਵਾਂਗੇ ਅਸੀਂ ਪਾਊਡਰ ਮਸਾਲਾ, ਲਾਲ ਮਿਰਚ ਪਾਊਡਰ। ਇਹਦੇ ਨਾਲ ਕਲਰ ਇਸ ਤਰ੍ਹਾਂ ਬਹੁਤ ਹੀ ਵਧੀਆ ਆਉਂਦਾ। ਗੈਸ ਬਿਲਕੁਲ ਲੋ ਕਰ ਲੈਣਾ ਜਦ ਮਿਰਚਾਂ ਪਾਣੀਆਂ ਏ। ਮਿਰਚ ਤੋਂ ਬਾਅਦ ਇਹਦੇ ਵਿੱਚ ਪਾ ਦਿੰਦੇ ਅਸੀਂ ਲਾਲ ਟਮਾਟਰ। ਬਾਕੀ ਪਾਊਡਰ ਮਸਾਲੇ ਸਾਰੇ ਅਸੀਂ ਬਾਅਦ ਵਿੱਚ ਪਾਵਾਂਗੇ। 2 ਚਮਚੇ ਲਾ ਦਿੰਦੇ ਹੈ ਪਾਣੀ ਦੇ। ਹੁਣ ਇਹਨਾਂ ਟਮਾਟਰਾਂ ਨੂੰ ਵੀ ਭੁੰਨ ਲੈਣਾ ਹੈ। ਇਸ ਤਰ੍ਹਾਂ ਥੋੜ੍ਹਾ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ ਤੇ ਇੱਕ ਸਬਜ਼ੀ ਦਾ ਕਲਰ ਵੀ ਵਧੀਆ ਆਉਂਦਾ ਹੈ, ਜੇ ਤੁਸੀਂ ਪਹਿਲਾਂ ਲਾਲ ਮਿਰਚ ਪਾਊਡਰ ਪਾਉਂਗੇ ਹੈ ਨਾ। ਟਮਾਟਰ ਵੀ ਸਾਡੇ 2 ਮਿੰਟ ਭੁੱਜ ਗਏ ਆ। ਹੁਣ ਇਹਦੇ ਵਿੱਚ ਪਾਉਂਦੇ ਅਸੀਂ ਪਾਊਡਰ ਮਸਾਲੇ, ਦੂਜੇ ਮਸਾਲੇ ਆਪਾਂ ਸਾਰੇ ਪਾ ਲੈਣੇ ਆ। ਹਲਦੀ ਪਾਊਡਰ, ਟੇਸਟ ਦੇ ਮੁਤਾਬਕ ਸਾਰੀਆਂ ਚੀਜ਼ਾਂ ਤੁਸੀਂ ਥੋੜ੍ਹੀਆਂ ਥੋੜ੍ਹੀਆਂ ਪਾ ਲੈਣੀਆਂ ਤੇ ਜਿੰਨੀ ਜਿੰਨੀ ਸਬਜ਼ੀ ਬਣਾਉਣੀ ਹੈ। ਨਮਕ, ਗਰਮ ਮਸਾਲਾ, ਜੀਰਾ ਪਾਊਡਰ,
ਕਿੰਨਾ ਸੋਹਣਾ।
ਕਸਤੂਰੀ ਮੇਥੀ, ਧਨੀਆ ਪਾਊਡਰ, ਚੁਟਕੀ ਕੁ ਪਾਉਂਦੇ ਇਹਦੇ ਵਿੱਚ ਲੌਂਗ ਇਲਾਇਚੀ ਦਾ ਪਾਊਡਰ।
ਕਾਵਾ।
ਇਹ ਮੈਂ ਮੋਸਟਲੀ ਹਰੇਕ ਸਬਜ਼ੀ ਵਿੱਚ ਲੌਂਗ ਇਲਾਇਚੀ ਦਾ ਪਾਊਡਰ ਪਾਉਂਦੀ ਪਾਉਂਦੀ ਹੈ। ਤੁਸੀਂ ਖੜੇ ਮਸਾਲੇ ਵੀ ਪਾ ਸਕਦੇ ਹੋ, ਇਸ ਤਰ੍ਹਾਂ ਇਹਨਾਂ ਖੜੇ ਮਸਾਲਿਆਂ ਦਾ ਪਾਊਡਰ ਬਣਾ ਕੇ ਵੀ ਪਾ ਸਕਦੇ ਹੋ। ਚੁਟਕੀ ਕੁ ਕਾਲੀ ਮਿਰਚ ਪਾਊਡਰ। ਹੁਣ ਇਹਨਾਂ ਨੂੰ ਫੇਰ ਅਸੀਂ ਬਸ ਕੁਝ ਸੈਕਿੰਡ ਝੱਸ ਲੈਣਾ, ਇਹਨਾਂ ਦਾ ਕੱਚਾਪਨ ਖਤਮ ਕਰ ਲੈਣਾ ਹੈ। ਫਿਰ 2 ਤੋਂ 3 ਚਮਚੇ ਪਾਣੀ ਦੇ ਪਾ ਕੇ ਹੁਣ ਇਸ ਮਸਾਲੇ ਨੂੰ ਦੁਬਾਰਾ ਫਿਰ ਅਸੀਂ ਭੁੰਨ ਲੈਣਾ। ਤੁਸੀਂ ਇਸ ਤਰ੍ਹਾਂ ਪਾਣੀ ਲਾ ਲਾ ਕੇ ਮਸਾਲੇ ਨੂੰ ਭੁੰਨੋਗੇ ਨਾ ਪੂਰਾ, ਫਿਰ ਮਸਾਲਾ ਦੇਖੋ ਕਿੰਨਾ ਜ਼ਿਆਦਾ ਵਧੀਆ ਬਣਦਾ। ਹੁਣ ਤੁਸੀਂ ਦੇਖ ਸਕਦੇ ਖੁਦ ਇਹਦਾ ਕਲਰ ਕਿੰਨਾ ਵਧੀਆ ਹੈ। ਕੁਝ ਸੈਕਿੰਡ ਆਪਾਂ ਮਸਾਲੇ ਨੂੰ ਭੁੰਨ ਲੈਂਦੇ ਹਾਂ। ਮਸਾਲੇ ਨਾਲ ਵੀ ਤੇਲ ਐਨ ਛੱਡ ਦਿੱਤਾ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਅਦਰਕ ਤੇ ਲਸਣ ਦਾ ਪੇਸਟ, 1 ਚਮਚਾ ਇਹ ਪਾ ਲੈਣਾ ਹੈ। ਬਸ ਪਾ ਕੇ ਕੁਝ ਸੈਕਿੰਡ ਇਹਨੂੰ ਅਦਰਕ ਤੇ ਲਸਣ ਦਾ ਇਹਦਾ ਕੱਚਾਪਨ ਜਿਹਾ ਖਤਮ ਕਰ ਲੈਣਾ, ਇਹਨੂੰ ਭੁੰਨ ਲੈਣਾ ਹੈ।
ਜਦ ਬਾਅਦ ਵਿੱਚ ਆਪਾਂ ਅਦਰਕ ਤੇ ਲਸਣ ਪਾਇਆ ਹੈ ਨਾ, ਹੁਣ ਇਹ ਤੜਕੇ ਦੀ ਖੁਸ਼ਬੂ ਇੰਨੀ ਜ਼ਿਆਦਾ ਵਧੀਆ ਆਉਣ ਲੱਗ ਪਈ ਨਾ। ਇਸ ਤਰ੍ਹਾਂ ਤੁਸੀਂ ਵੀ ਜੇ ਪੇਸਟ ਪਾਣਾ ਤਾਂ ਐਂਡ ਵਿੱਚ ਪਾਣਾ, ਜੇ ਤੁਸੀਂ ਚੋਪਿੰਗ ਕਰਕੇ ਪਾਣਾ ਤਾਂ ਤੁਸੀਂ ਨਾਲੇ ਪਾ ਦੇਣਾ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਆ ਆਲੂ ਤੇ ਪਾ ਦਿੰਦੇ ਆ ਕੱਟੇ ਹੋਏ ਬੈਂਗਣ। ਇਹਨਾਂ ਆਲੂ ਤੇ ਬੈਂਗਣਾਂ ਨੂੰ ਪਾ ਕੇ ਬਸ 2 ਕੁ ਮਿੰਟ ਇਹਨਾਂ ਨੂੰ ਇਸ ਤਰ੍ਹਾਂ ਤੁਸੀਂ ਝੱਸ ਲੈਣਾ ਹੈ। ਪਾਣੀ ਵੀ ਹਲਕਾ ਜਿਹਾ ਤੁਸੀਂ ਲਾ ਸਕਦੇ ਹੋ, ਜਿੱਦਾਂ ਅਸੀਂ ਪਾਣੀ 'ਚ ਬੈਂਗਣ ਤੇ ਆਲੂ ਪਾਣੀ 'ਚ ਹੀ ਰੱਖੇ ਹੋਏ ਆ ਤਾਂ ਪਾਣੀ ਵਿੱਚ ਹੁੰਦਾ ਹੀ ਹੈ। ਇਸ ਤਰ੍ਹਾਂ ਤੁਸੀਂ 2 ਕੁ ਮਿੰਟ ਇਹਨਾਂ ਨੂੰ ਝੱਸਣਾ, ਮਸਾਲੇ ਵਿੱਚ ਐਨ ਝੱਸਣਾ ਹੈ। 2 ਕੁ ਮਿੰਟ ਝੱਸਣ ਤੋਂ ਬਾਅਦ ਹੁਣ ਲਗਾ ਦਿੰਦੇ ਅਸੀਂ ਪਾਣੀ। ਜੇ ਤਾਂ ਤੁਸੀਂ ਗਰੇਵੀ ਵਾਲੇ ਬਣਾਉਣੇ ਆ ਤਾਂ ਤੁਸੀਂ 1 ਕੱਪ ਗਰੇਵੀ ਦੇ ਹਿਸਾਬ ਨਾਲ ਤੁਸੀਂ ਇਹ ਪਾਣੀ ਲਾ ਲੈਣਾ। ਮੈਂ 1 ਕੱਪ ਇਹ 'ਚ ਪਾਣੀ ਦਾ ਲਾਇਆ ਹੈ। ਜੇ ਤੁਸੀਂ ਸੁੱਕੇ ਬਣਾਉਣੇ ਆ ਤਾਂ ਤੁਸੀਂ ਸੁੱਕੇ ਬਣਾ ਸਕਦੇ। ਜੇ ਹੋ ਸਕੇ ਤਾਂ ਤੁਸੀਂ ਗਰੇਵੀ ਵਾਲੇ ਬਣਾਇਓ, ਸੁੱਕੇ ਬਹੁਤ ਬਣਾਏ ਹੋਣੇ ਆ, ਪਰ ਗਰੇਵੀ ਵਾਲੇ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਹੁਣ ਲਾ ਦਿੰਦੇ ਕੁੱਕਰ ਨੂੰ ਢੱਕਣ। ਇਹਨੂੰ ਤੁਸੀਂ 5 ਤੋਂ 6 ਸੀਟੀਆਂ ਦਵਾ ਲੈਣੀਆਂ ਹੈ। 4 ਤੋਂ 5 ਸੀਟੀਆਂ ਆਪਾਂ ਦਵਾ ਲਈਆਂ। ਹੁਣ ਸਬਜ਼ੀ ਸਾਡੀ ਗਰੇਵੀ ਵਾਲੀ ਬਣ ਕੇ ਤਿਆਰ ਹੈ। ਬਸ ਆਪਾਂ ਜ਼ਿਆਦਾ ਗਰੇਵੀ ਨਹੀਂ ਲਾਈ ਹੈਗੀ, ਬਸ ਥੋੜੀ ਜਿਹੀ ਗਰੇਵੀ। ਇੱਕੇ ਕੱਪ ਆਪਾਂ ਪਾਣੀ ਦੇ ਲਾਇਆ। ਜੇ ਤੁਸੀਂ ਜ਼ਿਆਦਾ ਗਰੇਵੀ ਪਸੰਦ ਕਰਦੇ ਹੋ ਤਾਂ ਤੁਸੀਂ 1.5 ਕੱਪ ਪਾਣੀ ਦਾ ਲਾ ਲਿਓ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਹਰਾ ਧਨੀਆ। ਇਸ ਤਰ੍ਹਾਂ ਤੁਸੀਂ ਵੀ ਬੈਂਗਣਾਂ ਦੀ ਗਰੇਵੀ ਵਾਲੀ ਸਬਜ਼ੀ ਬਣਾ, ਜੇ ਸੁੱਕੀ ਖਾਣੀ ਖਾ ਖਾ ਕੇ ਤੁਸੀਂ ਅੱਕ ਗਏ ਹੋ ਤਾਂ ਇਸ ਤਰ੍ਹਾਂ ਤੁਸੀਂ ਗਰੇਵੀ ਵਾਲੀ ਆਲੂ ਤੇ ਬੈਂਗਣਾਂ ਦੀ ਗਰੇਵੀ ਵਾਲੀ ਸਬਜ਼ੀ ਬਣਾ ਸਕਦੇ ਹੋ। ਬਹੁਤ ਹੀ ਵਧੀਆ ਬਣਦੀ ਹੈ, ਇੱਕ ਥੋੜ੍ਹੀ ਅਲੱਗ ਫਲੇਵਰ ਦੀ ਬਣਦੀ ਹੈ ਇਹ। ਇੱਕ ਵਾਰ ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ HK Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਜਿਸ ਵਿੱਚ ਅਸੀਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਆ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਆ। ਅੱਜ ਅਸੀਂ ਇਸੇ ਤਰ੍ਹਾਂ ਬੈਂਗਣ ਦੀ ਸਬਜ਼ੀ ਬਣਾਈ ਹੈ ਸਿੰਪਲ ਤਰੀਕੇ ਦੇ ਨਾਲ, ਜਿਹੜੀ ਕਿ ਬਹੁਤ ਹੀ ਜਲਦੀ ਤੇ ਆਸਾਨ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਇੱਕ ਹੋਰ ਵੀਡੀਓ ਵਿੱਚ।